ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੋਰ ਕਿੱਦਾਂ ਸਾਰੇ ਵੀਰਾਂ ਦਾ ਘਰ ਪਰਿਵਾਰ ਠੀਕ ਆ? ਹਾਂਜੀ ਬਾਈ, ਅੱਜ ਦੀ ਵੀਡੀਓ ਲੈ ਕੇ ਆਇਆ ਤੇ ਬਹੁਤ ਹੀ ਵੱਡੀ ਪ੍ਰੋਬਲਮ ਚੱਲ ਰਹੀ ਆ। ਇੱਕ ਤਾਂ ਠੰਡ ਆ ਬਹੁਤ, ਕੋਹਰਾ ਪਿਆ ਅੱਜ ਤੇ ਜਾਨਵਰ ਬਹੁਤ ਹੀ ਜ਼ਿਆਦਾ ਬਹਿੰਦੇ ਨੇ, ਕਹਿੰਦੇ ਉੱਠਦੇ ਨਹੀਂ ਹੈਗੇ, ਦਿੱਕਤ ਆ ਰਹੀ ਹੈ ਉੱਠਣ ਦੇ ਵਿੱਚ ਜ਼ਿਆਦਾ, ਕਿਉਂਕਿ ਖਾਸ ਕਰਕੇ ਤਾਂ ਜਿਹੜੀਆਂ ਗੱਭਣ ਬੱਕਰੀਆਂ ਨੇ 4-4 ਮਹੀਨੇ ਦੀਆਂ, ਤੇ ਉਹਨਾਂ ਨੂੰ ਪ੍ਰੋਬਲਮ ਆ ਰਹੀ। ਬਹੁਤ ਭਰਾਵਾਂ ਦਾ ਫੋਨ ਵੀ ਆਉਂਦੇ ਆ ਕਈ ਵਾਰ, ਤੇ ਜਿਨ੍ਹਾਂ ਦੇ ਭਰਾਵਾਂ ਦੇ ਜਾਨਵਰ ਗੱਭਣ ਨੇ, ਉਹਨੂੰ ਬੇਨਤੀ ਹੈ ਕਿ ਉਹਨਾਂ 'ਚ ਪਸ਼ੂਆਂ ਦੇ ਵਿੱਚ ਖੂਨ ਦੀ ਕਮੀ ਬਹੁਤ ਆਉਂਦੀ ਆ। ਖੂਨ ਦੀ ਘਾਟ ਕਾਰਨ ਜਾਨਵਰ ਬਹਿ ਜਾਂਦੇ ਆ ਤੇ ਮੁੜ ਕੇ ਉੱਠ ਨਹੀਂ ਪਾਉਂਦੇ ਹੈਗੇ, ਦਿੱਕਤ ਆਉਂਦੀ ਆ ਉੱਠਣ ਦੇ ਵਿੱਚ। ਤੇ ਇੱਕ ਤਾਂ ਬਾਈ ਜੀ ਉਹਨਾਂ ਨੂੰ ਪਾਣੀ ਵਗੈਰਾ ਥੋੜ੍ਹਾ ਜਿਹਾ ਨਿੱਘਾ ਪਿਲਾਓ, ਗੁੜ ਵਗੈਰਾ ਖਿਲਾਓ। ਤੇ ਇੱਕ ਆਪਾਂ ਯਾਨੀ ਕਿ ਵਰਤਿਆ ਹੋਇਆ ਦੇਸੀ ਨੁਸਖਾ ਕਹਿ ਲਓ ਜਾਂ ਕੋਈ ਆਪਾਂ ਨੂੰ ਵੀ ਕਿਸੇ ਭਰਾਵਾਂ ਨੇ ਦੱਸਿਆ ਸੀਗਾ, ਤੇ ਆਪਾਂ ਚਾਹੁੰਦੇ ਹਾਂ ਕਿ ਹੋਰ ਭਰਾਵਾਂ ਤੱਕ ਗੱਲ ਜਾਵੇ। ਤੇ ਚੁਕੰਦਰ ਮਿਲ ਜਾਂਦੇ ਆ ਬਾਜ਼ਾਰ ਦੇ ਵਿੱਚ ਆਮ ਹੀ, ਹੁਣ ਖੇਤਾਂ ਦੇ ਵਿੱਚ ਵੱਟਾਂ ਤੇ ਆਪਣੇ ਖੇਤੀਬਾੜੀ ਵਾਲੇ ਭਰਾਵਾਂ ਦੇ ਹੋ ਜਾਂਦੇ ਆ, ਤੇ ਉਹ ਖੂਨ ਦੀ ਘਾਟ ਨੂੰ ਬਹੁਤ ਪੂਰਾ ਕਰਦੇ ਆ ਜਲਦੀ, ਤੇ ਕੋਈ ਉਹਦਾ ਸਾਈਡ ਇਫੈਕਟ ਵੀ ਨਹੀਂ ਹੈਗਾ ਤੇ ਫਾਇਦਾ ਹੀ ਫਾਇਦਾ। ਗਾਜਰਾਂ ਵਗੈਰਾ ਹੋਰ, ਕਿਉਂਕਿ ਜਿਹੜੇ ਨਾਰਮਲ ਪਸ਼ੂ ਨੇ, ਹਾਂ ਤੁਹਾਨੂੰ ਦੀਂਹਦਾ ਵੀ ਹਾਲੇ ਥੋੜ੍ਹੀ ਜਿਹੀ ਪ੍ਰੋਬਲਮ ਆ, ਤੇ ਉਹਨਾਂ ਨੂੰ ਤੁਸੀਂ ਚਾਰ ਸਕਦੇ ਹੋ। ਤੇ ਜਿਹੜੇ ਬੈਠ ਹੀ ਗਏ, ਉਹ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਬਾਹਲੇ ਟ੍ਰੀਟਮੈਂਟਾਂ ਦੇ ਵਿੱਚ ਨਾ ਪਵੋ ਤੇ ਕਿਸੇ ਚੰਗੇ ਡਾਕਟਰ ਦੀ ਸਲਾਹ ਲੈ ਕੇ ਉਹਨਾਂ ਦਾ ਟ੍ਰੀਟਮੈਂਟ ਜ਼ਰੂਰ ਕਰੋ। ਤੇ ਇੱਕ ਆਪਾਂ ਹੋਰ ਆ, ਜਿਵੇਂ ਛੋਟੇ ਬੱਚੇ ਨੇ, ਉਹਨਾਂ ਨੂੰ ਗਰੋਥ ਵਾਸਤੇ ਜਾਂ ਦੂਜੇ ਤੁਹਾਨੂੰ ਜਾਨਵਰ ਦਾ ਪਤਾ ਵੀ ਹਾਂ ਇਹਦੇ 'ਚ ਖੂਨ ਦੀ ਘਾਟ ਹੋ ਸਕਦੀ ਆ, ਵੀ ਇਹਦੀ ਸਕਿਨ ਰਫ ਆ, ਵੀ ਮਤਲਬ ਰੁੱਖੀ ਰੁੱਖੀ ਆ ਜਾਂ ਵਾਲ ਵਗੈਰਾ ਝੜਦੇ ਆ, ਤਾਂ ਆਪਾਂ ਵਰਤਿਆ ਹੋਇਆ ਬਾਈ ਆਹ ਪ੍ਰੋਡਕਟ ਆ, ਇਹਨੂੰ ਸਾਰਕਾਫਰੋਲ ਕਹਿੰਦੇ ਆ। ਤੇ ਇਹ ਕਿਲੋ ਦੀ ਪੈਕਿੰਗ ਆ, ਇਹਤੋਂ ਵੱਡੀ ਪੈਕਿੰਗ ਵੀ ਆ ਜਾਂਦੀ ਆ, ਆਪਾਂ ਵਰਤਦੇ ਰਹਿੰਦੇ ਆ ਇਹਨੂੰ ਸਮੇਂ ਸਮੇਂ ਤੇ, ਤੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਤੇ ਆ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਿ ਕੈਲਸ਼ੀਅਮ ਆ, ਕਾਪਰ ਸਲਫੇਟ ਆ, ਹੋਰ ਆਪਣੇ ਫੋਲਿਕ ਐਸਿਡ ਤੇ ਅਲੱਗ-ਅਲੱਗ ਵਿਟਾਮਿਨ B12 ਤੇ ਵਧੀਆ ਯਾਨੀ ਰਿਜ਼ਲਟ ਆ। ਇਹ ਵੈਸੇ ਉਹਨਾਂ ਨੂੰ ਜਿਹੜੇ ਜਾਨਵਰ, ਹਾਂ ਤੁਹਾਨੂੰ ਪਤਾ ਲੱਗਦਾ ਪਹਿਲੀ ਸਟੇਜ ਤੇ ਹੀ ਨੇ ਵੀ ਵੀ ਉਹਨਾਂ ਦੇ ਵਿੱਚ ਹਲੇ ਕਮੀ ਹੋ ਸਕਦੀ ਹੈ ਖੂਨ ਦੀ ਘਾਟ। ਜਿਵੇਂ ਆਹ ਆਪਣੀ ਬੱਕਰੀ ਸੂਈ ਹੋਈ ਆ, ਇਹਦੇ ਪਤਾ ਲੱਗ ਰਿਹਾ ਵੀ ਮੰਨ ਲਾ ਵੀ ਹਾਂ ਇਹਨੂੰ, ਕਿਉਂਕਿ ਮਿਲਕਿੰਗ ਤੇ ਆ, ਵੀ ਇਹਦੀ ਸਕਿਨ ਥੋੜੀ ਜਿਹੀ ਰਫ ਆ। ਤੇ ਇਹੋ ਜਿਹੇ ਜਾਨਵਰਾਂ ਨੂੰ ਹੁਣ ਇਹ ਨਾਰਮਲ ਆ, ਕੋਈ ਉੱਠਣ ਦੇ ਵਿੱਚ ਇਹਨੂੰ ਕੋਈ ਪ੍ਰੋਬਲਮ ਨਹੀਂ, ਫਿਰ ਆਪਾਂ ਇਹਨੂੰ ਦਿੰਨੇ ਆ। ਤੇ ਤੁਸੀਂ ਵੀ, ਕਿਉਂਕਿ ਜਿਹੜੇ ਬੈਠ ਹੀ ਗਏ ਜਾਨਵਰ, ਉਹਨਾਂ ਦਾ ਤਾਂ ਬੇਨਤੀ ਹੈ ਬਈ ਬਾਹਲੇ ਚੱਕਰਾਂ 'ਚ ਨਾ ਪਵੋ, ਕਿਸੇ ਚੰਗੇ ਡਾਕਟਰ ਦਾ ਹਨਾ ਟ੍ਰੀਟਮੈਂਟ ਤੋਂ ਕਰਾਓ ਟ੍ਰੀਟਮੈਂਟ, ਤੇ ਕਿਉਂਕਿ ਉਹਦੇ ਇੰਜੈਕਸ਼ਨ ਵਗੈਰਾ ਲਾਉਣੇ ਹੁੰਦੇ ਨੇ ਤੇ ਨਵੇਂ ਬੰਦਿਆਂ ਤੋਂ ਨਹੀਂ ਗੱਲ ਹਿਸਾਬ ਦੇ ਵਿੱਚ ਆਉਂਦੀ। ਤੇ ਉਹਨਾਂ ਵਾਸਤੇ ਆ ਇਹ ਸਪਲੀਮੈਂਟ ਵੀ ਜਿਨ੍ਹਾਂ ਦੇ ਹਾਂ ਤੁਹਾਨੂੰ ਲੱਗਦਾ ਵੀ ਆ ਇਹਨਾਂ 'ਚ ਘਾਟ ਹੋ ਸਕਦੀ ਆ ਕੈਲਸ਼ੀਅਮ ਦੀ ਜਾਂ ਖੂਨ ਦੀ, ਤੇ ਉਹਨਾਂ ਭਰਾਵਾਂ ਵਾਸਤੇ ਆ। ਬਾਕੀ ਚੁਕੰਦਰ ਵਗੈਰਾ ਤੁਸੀਂ ਜਾਂ ਗਾਜਰਾਂ ਵਗੈਰਾ ਤੁਸੀਂ ਨਾਰਮਲ ਪਸ਼ੂਆਂ ਨੂੰ ਵੀ ਦੇ ਸਕਦੇ ਹੋ, ਤੁਹਾਨੂੰ ਲੱਗਦਾ ਵੀ ਹਾਂ ਵੀ ਉਹਦਾ ਫਾਇਦਾ ਹੀ ਆ, ਕੋਈ ਨੁਕਸਾਨ। ਇਹ ਸਪਲੀਮੈਂਟ ਤੁਸੀਂ ਬਾਈ ਜੀ ਉਹਨਾਂ ਨੂੰ ਦੇਣਾ ਵੀ ਜਿਹੜੇ ਤੁਹਾਨੂੰ ਹਾਂ ਲੱਗਦਾ ਵੀ ਘਾਟ ਆ, ਤੇ ਕਿਉਂਕਿ ਆਪਣਾ ਵਰਤਿਆ ਹੋਇਆ, ਬਹੁਤ ਵਧੀਆ ਰਿਜ਼ਲਟ ਆ ਇਹਦਾ। ਤੇ ਬਾਕੀ ਧੰਨਵਾਦ ਦੋਸਤਾਂ ਦਾ ਜਿਹੜੇ ਵੀਡੀਓ ਦੇਖਦੇ ਆ, ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਆਪਣੇ ਨੂੰ ਫਾਲੋ ਕਰਿਓ। ਆਹ ਦੁਬਾਰਾ ਦੇਖ ਸਕਦੇ ਹੋ ਸਰਕਾ ਫੋਲ ਬੈਟ। ਸਤਿ ਸ੍ਰੀ ਅਕਾਲ ਜੀ।